ਹੋਰ ਇੰਨਾ ਟਾਈਮ ਲੱਗ ਜਾਂਦਾ ਭੈਣ ਚੋਦ। ਆ ਕੇ ਨਹੀਂ ਤਾਂ ਨਾ ਉਹ ਜਿਹੜੀ ਫੜੇ ਫੜਾ ਕੀ ਬਹਿ ਹੁੰਦੀ ਗੱਲ ਤੇਰੀ ਭੈਣ ਕੋਈ ਭੈਣ ਦਾ ਇੱਧਰ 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 ਆ ਇੱਧਰ ਇਹਨੂੰ ਫੜ ਓਏ, ਫੜ ਫੜ ਇਹਨੂੰ ਫੜ ਇਹਨੂੰ ਫੜ ਇਹਨੂੰ ਫੜ ਇਹਨੂੰ ਫੜ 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 ਇਹਨੂੰ ਫੜ ਫੜ ਇਹਨੂੰ ਫੜ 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 ਲੈ ਭੈਣ ਚੋਦ, ਇੱਧਰ ਹੀ ਰਹਿ, ਇੱਧਰ ਹੀ ਦੱਲੇ, ਇੱਧਰ ਹੀ ਰਹਿ।
ਸੋ ਤਸਵੀਰਾਂ ਇਹ ਬੀਤੀ ਰਾਤ ਦੀਆਂ ਨੇ। ਬਠਿੰਡਾ ਤੋਂ ਚੰਡੀਗੜ੍ਹ ਨੈਸ਼ਨਲ ਹਾਈਵੇ ਦੇ ਉੱਪਰ ਭਵਾਨੀਗੜ੍ਹ, ਜੋ ਕਿ ਸ਼ਰਾਬ ਦੇ ਠੇਕੇ ਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਤੇ ਨਾਲੋਂ ਨਾਲ ਤੁਸੀਂ ਸੀਸੀਟੀਵੀ ਦੇਖੀ ਹੋਈ ਹੈ। ਅੱਜ ਸਵੇਰ ਤੋਂ ਇਹ ਸੀਸੀਟੀਵੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਤੇ ਉੱਥੇ ਹੀ ਭਵਾਨੀਗੜ੍ਹ ਦੇ ਅੰਦਰ ਇਹ ਨੈਸ਼ਨਲ ਹਾਈਵੇ ਤੇ ਸਥਿਤ ਹੈ ਸ਼ਰਾਬ ਦਾ ਠੇਕਾ ਤੇ ਬੀਤੀ ਰਾਤ ਤਿੰਨ ਨੌਜਵਾਨ ਇਸ ਠੇਕੇ ਤੇ ਆਉਂਦੇ ਨੇ ਤੇ ਇੱਧਰ ਉੱਧਰ ਦੇਖਣ ਤੋਂ ਬਾਅਦ ਨੋਕੀਲੇ ਹਥਿਆਰ ਨੇ ਜਿਹੜੇ ਉਹ ਕੱਢ ਲੈਂਦੇ ਨੇ ਤੇ ਉਸ ਤੋਂ ਬਾਅਦ ਮੌਜੂਦ ਕਰਿੰਦੇ ਤੇ ਇੱਕ ਵਾਰ ਕਰਨ ਦੀ ਕੋਸ਼ਿਸ਼ ਵੀ ਕਰਦੇ ਨੇ ਤੇ ਉਸ ਤੋਂ ਬਾਅਦ ਨਗਦੀ ਲੈ ਕੇ ਰਫੂ ਚੱਕਰ ਹੋ ਜਾਂਦੇ ਨੇ। ਜਾਣਕਾਰੀ ਦਿੱਤੀ ਗਈ ਹੈ ਕਿ 42,000 ਦੇ ਕਰੀਬ 42,700 ਰੁਪਈਆ ਦੱਸਿਆ ਗਿਆ ਕਿ ਉਹ ਲੈ ਕੇ ਰਫੂ ਚੱਕਰ ਹੋ ਗਏ ਨੇ ਤੇ ਇਹ ਜਿਹੜੀ ਸੱਟ ਲੱਗੀ ਹੈ, ਉਹਨਾਂ ਨੇ ਦੱਸਿਆ ਕਿ ਇੱਕ ਚਾਕੂ ਨੁਮਾ ਜਿਹੜੀ ਚੀਜ਼ ਹੈ ਉਹ ਮਾਰੀ ਗਈ। ਉੱਥੇ ਹੀ ਪੁਲਿਸ ਪ੍ਰਸ਼ਾਸਨ ਨੇ ਵੀ ਮਾਮਲਾ ਦਰਜ ਕਰਕੇ ਜਾਂਚ ਪੜਤਾਲ ਆਰੰਭ ਦਿੱਤੀ ਹੈ। ਸੋ ਤੁਹਾਨੂੰ ਸੁਣਾਉਂਦੇ ਹਾਂ ਠੇਕੇ ਦੇ ਕਰਿੰਦੇ ਦਾ ਕੀ ਕਹਿਣਾ ਹੈ।
अपनी घटना जी इधर तीन बंदे आए थे मोटरसाइकिल से और अंदर बढ़ गए और उन्होंने पहले पौआ मंगा। वो एक अंदर चला गया उधर देखने और फिर पौआ मंगा। बोले मेरे से, पौआ कितने का है? मैं कहा 80 रुपये का। कि ये वाला दे दे, वो वाला दे दे। उन्होंने इधर उधर देखा, कोई नहीं है। फिर आगे आके साइड में चाकू निकाल लिए। चाकू निकाल के मेरे इधर मारा चाकू।
कहाँ लगी है आपको?
ये लगा सर, इधर लग गया। फिर गले में पैसे पड़े थे, कैश पड़ा था गले में।
कितना कैश था?
गले में करीबन 40,000 रुपये बंधा पड़ा था, बाकी 1000-2000 रुपये ऊपर पड़ा था जी।
कितने कितने बजे की घटना है ये?
ये 8:45 46 की बात है।
शाम को कल?
शाम को कल।
और फिर आपने क्या किया उसके बाद?
फिर वो चले, फिर बाबू बाबू को फ़ोन किया। हाँ।
फिर उसके बाद पुलिस को आई कहाँ पर?
हाँ जी, पुलिस भी आई।
पुलिस ने जांच की यहाँ की?
हाँ, जांच की।
सीसीटीवी लगे हुए हैं यहाँ पर?
हाँ, सीसीटीवी लगे हुए हैं, सारे फोटो आ रहे उनके।
और क्या उसके पास हथियार क्या क्या थे?
हथियार उनके पास चाकू थे दो।
दोनों, दो लड़के थे या तीन?
तीन, दो अंदर थे, एक बाहर खड़ गया था मोटरसाइकिल पे।
किस चीज़ पे आए थे?
मोटरसाइकिल से।
ਇਹ ਕੱਲ੍ਹ ਰਾਤ ਸ਼ਾਮੀ ਕਰੀਬ 8 ਕੁ ਵਜੇ ਇੱਕ ਜਿਹੜਾ ਇੱਥੇ ਨਾਲ ਠੇਕਾ ਹੈਗਾ ਸਾਡੇ ਰੋਡ ਦੇ ਉੱਤੇ, ਪਟਿਆਲਾ ਰੋਡ ਦੇ ਉੱਤੇ ਠੇਕਾ ਹੈਗਾ, ਉੱਥੇ ਕੋਈ ਤਿੰਨ ਨਾਮਲੂਮ ਜਿਹੜੇ ਵਿਅਕਤੀ ਸੀਗੇ, ਇੱਕ ਕਰਿੰਦੇ ਨੂੰ ਸੱਟ ਜੀ ਮਾਰ ਕੇ ਤਾਂ ਖੋਹ ਕਰਕੇ ਲੈ ਗਏ ਸੀਗੇ। ਉਹਦੇ ਰਿਗਾਰਡਿੰਗ ਅਸੀਂ ਮੁਕੱਦਮਾ ਨੰਬਰ 329 ਦਰਜ ਰਜਿਸਟਰ ਕਰਤਾ, ਉਹਦੀ ਪੜਤਾਲ ਕਰ ਰਹੇ ਹਾਂ। ਜਿਵੇਂ ਸਾਹਮਣੇ ਆਊਗਾ, ਬਾਅਦ 'ਚ ਤੁਹਾਨੂੰ ਬਰੀਫ ਕੀਤਾ ਜਾਊਗਾ।
ਕਿੰਨੇ ਕੁ ਦੀ ਖੋਹ ਹੋਈ ਹੈ ਜੀ ਇਹ ਸਾਹਮਣੇ ਜੀ?
ਸਾਡੇ 42,700 ਰੁਪਈਆ ਦੱਸ ਰਿਹਾ ਜੀ। ਹਾਂਜੀ।
ਕੋਈ ਸੱਟ ਫੇਟ ਵੀ ਮਾਰੀ ਹੈ ਜੀ ਬੰਦੇ?
ਨਹੀਂ, ਮਾਮੂਲੀ ਜੀ ਆ, ਬਸ ਉਹ ਜਿਵੇਂ ਬੰਦਾ ਧੱਕਾ ਜਿਹਾ ਮਾਰ ਦਿੱਤਾ, ਐਵੇਂ ਹੋਇਆ ਸੀਗਾ।
ਕੋਈ ਸਾਹਮਣੇ ਆਈ ਹੈ ਸੀਸੀਟੀਵੀ ਫੁਟੇਜ ਵਗੈਰਾ?
ਹਾਂ, ਆਈ ਹੈ ਜੀ, ਆਈ ਹੈ, ਬਸ ਉਹੀ ਦੇਖ ਰਹੇ ਹਾਂ, ਕੈਮਰੇ ਕੂਮਰੇ ਦੇਖ ਰਹੇ ਹਾਂ, ਦੇਖ ਕੇ ਫਿਰ ਰਾਉਂਡ ਅਪ ਕਰਾਂਗੇ।
ਓਕੇ।